ਪਹਿਲਾਂ ਆਉਂਦੇ ਹੁੰਦੇ ਸੀ।
ਇਧਰ ਵਜਾ ਸਾਈਡ ਤੇ। ਲੈ ਬਈ, ਤੁਸੀਂ ਤਾਂ ਸਾਰਿਆਂ ਨੇ ਗੱਲ ਸੁਣੀ ਹੋਈ ਆ ਨਾ?
ਹਾਂ ਹਾਂ।
ਹਾਂਜੀ।
ਤੂੰ ਨਹੀਂ ਸੁਣੀ ਹੈ? ਤੂੰ ਵੀ ਸੁਣੀ ਹੋਈ ਆ। ਸੌਖੀ ਗੱਲ, ਝੂਠ ਤਾਂ ਨਹੀਂ ਬੋਲਦਾ। ਥੋੜਾ ਇਹਨਾਂ ਦੀ ਗੱਲ ਆ। ਆ ਗਾਰੀ, ਮੈਂ, ਚੀਮਾ, ਤੂੰ ਕਿੱਥੇ ਸੀਗਾ ਯਾਰ?
ਮੈਂ ਵੀ ਸੀ। ਹਾਂਜੀ। ਆ ਨਾਮ ਲੈ ਲਓ ਵੈਸੇ।
ਤੈਨੂੰ ਛੱਡ ਗਏ ਸੀ ਤੇ ਉਹ ਜਦ ਕਹਿੰਦਾ ਸੀ ਚਾਚੇ ਮੈਂ ਚੱਲੂਗਾ, ਉਦੋਂ ਬਾਅਦ ਅਸੀਂ ਤੈਨੂੰ ਵੇਟ ਕਰੀ ਗਏ, ਤੂੰ ਆਇਆ ਨਹੀਂ ਸੀ।
ਹਾਂ।
ਫਿਰ ਅਸੀਂ ਨਾ ਮੈਂ ਗਾ- ਨਾ ਨਾ ਮੰਮੀ ਨੇ ਨਹੀਂ ਭੇਜਿਆ ਸੀ।
ਆਇਆ ਨਹੀਂ ਸੀ, ਮੰਮੀ ਨੇ ਭੇਜਿਆ ਨਹੀਂ ਸੀ।
ਤੂੰ ਆਇਆ, ਤੂੰ ਅਸੀਂ ਜਦ ਨੂੰ ਉੱਥੇ ਮੁੜ ਕੇ ਜਦ ਤੂੰ ਭੱਜ ਕੇ ਆਇਆ, ਜਦ ਨੂੰ ਅਸੀਂ ਲੰਘ ਗਏ ਸੀ, ਜਦ ਤੂੰ ਆਇਆ।
ਅੱਛਾ ਹਾਂ।
ਮੈਂ ਚੀਮ ਮੈਂ ਚੀਮਾ, ਗਾਰੀ ਸਾਹਿਬ, ਤਿੰਨੇ ਜਣੇ ਸੀ ਅਸੀਂ। ਹੋਰ ਤਾਂ ਨਹੀਂ ਸੀ ਕੋਈ ਗਾਰੀ ਕੋਈ ਆਪਣਾ?
ਨਾ ਨਾ ਬਸ।
ਅਸੀਂ ਸੀਗੇ ਭਾਈ। ਅਸੀਂ ਚਲੇ ਗਏ ਖੰਨੇ, ਕੱਪੜੇ ਲੈਣੇ ਸੀਗੇ ਮੈਂ ਗੁਰੂ ਅਮਰਦਾਸ ਮਾਰਕੀਟ 'ਚ। ਜਦ ਅਸੀਂ ਗੱਡੀ 'ਚੋਂ ਨਿਕਲੇ ਨਾ ਬਾਹਰ, ਇੱਕ ਬੰਦਾ ਸਾਨੂੰ ਜਦੇ ਆ ਗਿਆ ਸਾਡੇ ਕੋਲ, ਉਹਦੇ ਟਾਈ ਲਾਈ ਹੋਈ ਐਨ ਵਧੀਆ, ਬੂਟ ਜਾਣੀ ਪੂਰਾ ਤਿਆਰ ਹੋਇਆ ਹੋਇਆ, ਪੂਰਾ ਘੈਂਟ, ਐਂ ਲੱਗਦਾ ਸੀ ਵੀ ਚੰਗੇ ਪੈਸਿਆਂ ਵਾਲਾ ਬੰਦਾ ਹੋਊਗਾ। ਜਦੋਂ ਅਸੀਂ ਗੱਡੀ 'ਚ ਨਿਕਲ ਕੇ ਗੱਡੀ ਲੌਕ ਕਰਕੇ ਜਾਣ ਲੱਗੇ, ਕਹਿੰਦੇ ਬਾਈ ਜੀ ਪਲੀਜ਼ ਐਕਸਕਿਊਜ਼ ਮੀ। ਮੈਂ ਕਿਹਾ ਹਾਂਜੀ। ਕਹਿੰਦਾ ਇੱਕ ਗੱਲ ਕਰਨੀ ਸੀ, ਜਿਵੇਂ ਆ ਆਇਆ ਸੀ ਬੰਦਾ ਹੁਣ ਤੇਰੇ ਸਾਹਮਣੇ। ਮੈਂ ਕਿਹਾ ਹਾਂਜੀ। ਕਹਿੰਦਾ ਯਾਰ ਮੇਰੇ ਨਾ ਪੈਸੇ ਘਰ ਰਹਿ ਗਏ, ਵੀ ਸਾਢੇ ਸੱਤ ਹੋ ਗਏ, ਵੀ ਅੱਧੇ ਘੰਟੇ ਤੱਕ ਜਦ ਨੂੰ ਮੈਂ ਜੇ ਘਰੋਂ ਪੈਸੇ ਲੈਣ ਜਾਣਾ, ਜਦ ਨੂੰ ਦੁਕਾਨਾਂ ਬੰਦ ਹੋ ਜਾਣੀਆਂ ਨੇ, ਵੀ ਅਸੀਂ ਸਵੇਰੇ ਵਿਆਹ ਜਾਣਾ, ਮੇਰੇ ਕੱਪੜੇ ਦਿੱਤੇ ਹੋਏ ਸੀਗੇ, ਵੀ ਮੈਂ ਬਟੂਆ ਭੁਲੇਖੇ ਨਾਲ ਘਰੇ ਭੁੱਲਿਆ ਆ, ਵੀ ਮੈਨੂੰ ਦੋ ਹਜ਼ਾਰ ਰੁਪਇਆ ਦੇ ਦਿਓ, ਵੀ ਵੀ ਮੈਂ ਜਦ ਤੱਕ ਆਪਣੇ ਘਰੇ ਫੋਨ ਕਰ ਦੂੰਗਾ, ਜਦ ਨੂੰ ਤੁਸੀਂ ਮੁੜ ਕੇ ਆਉਂਗੇ, ਜਦ ਨੂੰ ਵੀ ਬੰਦਾ ਆ ਕੇ ਪੈਸੇ ਦੇ ਦੂੰਗਾ।
ਮੈਂ ਪਤੰਜਲੀ ਸ਼ੈਂਪੂ।
ਉੱਤੇ ਲੈ ਲਓ ਪਹਿਲਾਂ।
ਚੱਲ ਮੈਂ ਯਾਰ ਦੇਖਿਆ, ਇਹ ਤਾਂ ਹਜੇ ਮੈਨੂੰ ਮਨਾ ਕਰਦੇ ਸੀ ਚੀਮੇ ਹੁਣੇ ਵੀ ਰਹਿਣ ਦੇ, ਰਹਿਣ ਦੇ, ਰਹਿਣ ਦੇ, ਵੀ ਚਾਚੇ ਛੱਡ ਪਰੇ, ਸਾਈਡ ਜੀ ਤੇ ਲਿਜਾ ਕੇ ਕਰਨਾ। ਮੈਂ ਕਿਹਾ ਵੀ ਨਹੀਂ ਚੱਲ ਯਾਰ, ਐਡਾ ਵਧੀਆ ਬੰਦਾ ਕਦੇ ਸਾਲਾ ਝੂਠ ਥੋੜੀ ਮਾਰਦਾ ਹੋਊ। ਮੈਂ ਭਾਈ ਦੇਤਾ ਦੋ ਹਜ਼ਾਰ ਰੁਪਏ। ਉਹਦੇ ਹੱਥ 'ਚ ਨਾ ਇੱਕ ਪਿੰਜਰਾ ਸੀ ਆਪਣਾ ਸਿਲਵਰ ਰੰਗ ਦਾ, ਵਿੱਚ ਉਹਦੇ ਤੋਤਾ ਇੱਕ। ਅਸੀਂ ਦੇ ਤੇ ਪੈਸੇ, ਅਸੀਂ ਸਾਰਾ ਆਪਣਾ ਸ਼ਾਪਿੰਗ ਸ਼ੂਪਿੰਗ ਕਰਕੇ ਅੱਧੇ ਘੰਟੇ ਬਾਅਦ ਆ ਕੇ ਦੇਖਿਆ, ਸਾਲਾ ਹੈ ਹੀ ਨਾ ਉੱਥੇ। ਮੈਂ ਕਿਹਾ ਗਾਰੀ ਕਹਿੰਦਾ ਦੇ ਲਾ ਚਾਚੇ, ਤੈਨੂੰ ਕਿਹਾ ਸੀ ਨਾ ਰਹਿਣ ਦੇ। ਉਹ ਮੈਂ ਕਿਹਾ ਦਸ ਮਿੰਟ ਰੁਕ ਜਾਂਦੇ ਆ, ਇੱਧਰ ਸੱਜੇ ਖੱਬੇ ਹੋਊਗਾ। ਵੇਟ ਕਰੀ ਗਏ ਭਾਈ, ਪੰਦਰਾਂ ਮਿੰਟ ਖੜੇ ਰਹੇ, ਸਾਲਾ ਆਇਆ ਨਹੀਂ। ਮੈਂ ਕਿਹਾ ਲੈ ਵੀ ਗਾਰੀ ਲਾ ਗਿਆ ਰਗੜਾ ਆਪਣਾ, ਫੁੱਦੂ ਖਿੱਚ ਗਿਆ, ਫੁੱਦੂ ਖਿੱਚ ਗਿਆ ਭਾਈ।
ਫਿਰ ਸਾਹਿਬ ਨੇ ਕਿਹਾ ਸੀ।
ਅਸੀਂ ਰੱਖਿਆ ਪਿੰਜਰਾ ਵਿੱਚ। ਉਹ ਕਹਿੰਦਾ ਸੀ ਇਹ ਦੋ ਹਜ਼ਾਰ ਦਾ ਪਿੰਜਰਾ ਹੈ, ਕੱਲਾ ਪਿੰਜਰਾ ਪਿੰਜਰਾ ਕਹਿੰਦਾ ਦੋ ਹਜ਼ਾਰ ਦਾ।
ਕੱਲਾ ਪਿੰਜਰਾ ਹੀ।
ਹਾਂ, ਕਹਿੰਦਾ ਸਿਲਵਰ ਸਿਲਵਰ ਟੋਨ ਆ, ਪਤਾ ਨਹੀਂ ਕਿਹੜਾ ਸਿਲਵਰ ਟੋਨ, ਮਹਿੰਗੀ ਹੁੰਦੀ ਹੈ ਇੱਕ ਸਿਲਵਰ ਟੋਨ
ਸਿਲਵਰ ਟੋਣੀ।
ਨਾਲੇ ਕਢਾਈ ਹੋਈ ਹੋਈ ਸੀ ਉਹਦੇ ਸੋਨੇ ਰੰਗ ਦੀ।
ਮਹਿੰਗੀ ਹੁੰਦੀ ਹੈ ਜਾਣੀ। ਮੈਂ ਵੀ ਮੰਨ ਗਿਆ, ਮੈਂ ਕਿਹਾ ਸ਼ਾਇਦ ਹੋਣਾ, ਬਾਕੀ ਕਹਿੰਦਾ ਤੋਤਾ ਵੱਖਰਾ।
ਦੋ ਲੱਖ ਦੇ।
ਚੱਲ ਯਾਰ ਅਸੀਂ ਘਰੇ ਆ ਗਏ ਭਾਈ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਾਲੀ ਠੱਗੀ ਵੱਜ ਗਈ ਅੱਜ ਤਾਂ ਆਪਣੇ ਨਾਲ, ਮਾੜੀ ਹੋ ਗਈ। ਇਹ ਮੈਨੂੰ ਘਰ ਹੀ ਕਹਿੰਦਾ, ਕਹਿੰਦਾ ਚਾਚਾ ਯਾਰ ਆਪਾਂ ਪਿੰਜਰਾ ਵੇਚ ਆਉਂਦੇ ਹਾਂ, ਆਪਣੇ ਪੈਸੇ ਤਾਂ ਪੂਰੇ ਕਰ ਲਈਏ। ਅਸੀਂ ਭਾਈ ਪਿੰਜਰਾ ਵੇਚਣ ਚਲੇ ਗਏ। ਪਹਿਲਾਂ ਚਾਂਦੀ ਚੁੰਦੀ ਵਾਲੇ ਕੋਲ ਗਏ, ਉਹ ਕਹਿੰਦੇ ਨਹੀਂ ਓਰੀਜਨਲ ਨਹੀਂ ਹੈਗਾ। ਉਦੋਂ ਬਾਅਦ ਅਸੀਂ ਆ ਬੈਜਾ ਰਾਮ ਦੇ ਆ ਗਏ। ਉਹਨੂੰ ਅਸੀਂ ਪੁੱਛਿਆ ਸੀਗਾ ਪਿੰਜਰਾ ਵੇਚਣਾ ਕਿੰਨੇ ਦਾ? ਉਹਨੇ ਸਾਡੇ ਨੇ ਵਜਨ ਕੀਤਾ, ਵਜਨ ਸੀਗਾ ਸਾਰਾ ਛੇ ਸੌ ਗ੍ਰਾਮ, ਪਤਾ ਨਹੀਂ ਕਿੰਨਾ। ਕਹਿੰਦਾ ਪੈਂਤੀ ਪਤਾ ਨਹੀਂ ਚਾਲੀ ਰੁਪਏ ਕੱਢ ਕੇ ਫੜਾ ਦੇ ਸਾਨੂੰ। ਕਹਿੰਦਾ ਚੱਕੋ, ਕਹਿੰਦਾ ਚਾਲੀ ਰੁਪਏ, ਕਹਿੰਦਾ ਕਹਿੰਦਾ ਇੰਨੇ ਦਾ। ਮੈਂ ਕਿਹਾ ਇੰਨੇ ਦਾ? ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਤੂੰ ਧਿਆਨ ਨਾਲ ਚੈੱਕ। ਕਹਿੰਦਾ ਨਹੀਂ ਨਹੀਂ, ਕਹਿੰਦਾ ਤਾਂ ਵਜਨ ਹਿਸਾਬ ਨਾਲ ਲੈਣਾ ਸੀ।
ਭੈਣ ਚੋ ਇੰਨਾ ਮੈਂ ਮੱਥੇ ਦੇ ਹੱਥ ਮੇਰਾ ਸਾਲਾ, ਮੈਂ ਕਿਹਾ ਯਾਰ ਇੰਨੇ ਘਟੀਆ ਲੋਕ ਨੇ ਸਾਲਾ, ਇੰਨਾ ਵਿਸ਼ਵਾਸਘਾਤ ਕਰਦੇ ਨੇ ਸਾਲੇ। ਦੇਖ ਕਿਸੇ ਅੱਜ ਕੱਲ੍ਹ ਭਰੋਸਾ ਕਰਨ ਦਾ ਯਕੀਨ ਹੈਗਾ ਅੱਜ ਤੱਕ? ਚੱਲ ਫਿਰ ਅਸੀਂ ਕੀ ਕੀਤਾ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚੱਲ ਪੰਜਰਾ ਪੰਜਰਾ ਵੇਚ ਦਿੰਦੇ ਹਾਂ। ਫਿਰ ਅਸੀਂ ਪੰਜਰਾ ਪੰਜਰਾ ਵੇਚਤਾ।
ਤੋਤਾ ਕਿੱਥੇ ਗਿਆ?
ਆਏ ਆਏ ਉਹ ਲੈ ਲੈ। ਆ ਮੈਨੂੰ ਪਹਿਲਾਂ ਬੜੀ ਬੜੀ ਗੌਰ ਨਾਲ ਗੱਲ ਸੁਣ ਰਿਹਾ ਸੀ।
ਯਾਰ ਕਰਾਂ ਮੈਂ ਭੈਣ ਚੋ ਪੈਸੇ ਪੂਰੇ ਦਵਾ ਦੇ ਯਾਰ।
ਓਏ ਓਏ ਓਏ, ਮੈਂ ਕਿਹਾ ਆਹ ਦੇਖ ਤੋਤਾ, ਆਹ ਇਹ ਤੋਤਾ
ਮੈਂ ਕਰਾਂ ਮੈਂ।
ਆ ਉਹੀ ਬੰਦੇ ਦਾ ਲੱਗ ਗਿਆ। ਕੀ ਕਹਿੰਦੇ ਹੁੰਦੇ ਨੇ, ਫੁੱਦੂ ਫੁੱਦੂ ਲੱਗ ਗਿਆ
ਆਉ।
ਬੜੀ ਗੌਰ ਨਾਲ ਗੱਲ ਸੁਣ ਰਿਹਾ ਸੀ।
ਇਹਦਾ।